ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ Sikh itihaas ਦੇ ਮਹਾਨ ਯੋਧੇ ਬਾਬਾ ਦੀਪ ਸਿੰਘ ਜੀ ਬਾਰੇ। ਕਿਵੇਂ Guru Gobind Singh ਜੀ ਮਹਾਰਾਜ ਤੋਂ ਉਹਨਾਂ ਨੇ ਅੰਮ੍ਰਿਤ ਛਕ ਕੇ ਦੀਪੇ ਤੋਂ ਬਾਬਾ ਦੀਪ ਸਿੰਘ ਬਣੇ। ਕੀ ਆਪਾਂ ਕਦੇ ਸੋਚਿਆ ਹੈ ਕਿ Guru Gobind Singh ਜੀ ਨਾਲ ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਬਾਬਾ ਦੀਪ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਦੇ ਨਾਲ ਕਿਉਂ ਨਹੀਂ ਸਨ? ਪਹਿਲਾਂ ਗੱਲ ਕਰਦੇ ਹਾਂ ਪਹੂਵਿੰਡ ਪਿੰਡ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਅਸਥਾਨ ਹੈ। ਇਹ ਜ਼ਿਲ੍ਹਾ Amritsar ਦੇ ਵਿੱਚ ਪੈਂਦਾ ਹੈ। ਬਾਬਾ ਦੀਪ ਸਿੰਘ ਜੀ ਦੇ ਜੋ ਮਾਤਾ ਪਿਤਾ ਹੁੰਦੇ ਨੇ, ਉਹ Guru Gobind Singh ਜੀ ਦੇ ਪਹਿਲਾਂ ਹੀ ਸਿੱਖ ਹੁੰਦੇ ਨੇ। ਉਹ Guru Gobind Singh ਜੀ ਦੀ ਹਰ ਗੱਲ ਮੰਨਦੇ ਨੇ। ਇਹਨਾਂ ਦੇ ਮਾਤਾ ਪਿਤਾ Guru Gobind Singh ਜੀ ਕੋਲ ਅਨੰਦਪੁਰ ਸਾਹਿਬ ਆਉਂਦੇ ਨੇ ਹੋਲੇ ਮਹੱਲੇ 'ਤੇ, ਤੇ ਇਹ ਵੀ ਆਖਣ ਲੱਗ ਪੈਂਦੇ ਨੇ ਕਿ ਮੈਂ ਵੀ ਜਾਣਾ ਹੈ। ਉਦੋਂ ਇਹਨਾਂ ਦੀ ਉਮਰ ਕੁੱਲ ਅਠਾਰਾਂ ਸਾਲ ਦੀ ਸੀ। ਘਰ ਦਾ ਨਾਮ ਇਹਨਾਂ ਦਾ ਦੀਪਾ ਸੀ। ਇਹ ਵੀ ਆਖਣ ਲੱਗ ਪਏ ਕਿ ਮੈਂ ਵੀ ਹੋਲਾ ਮਹੱਲਾ ਵੇਖਣ ਅਨੰਦਪੁਰ ਸਾਹਿਬ ਜਾਣਾ ਹੈ। ਇਹ ਸਾਰੇ ਅਨੰਦਪੁਰ ਸਾਹਿਬ ਨੂੰ ਰਵਾਨਾ ਹੋ ਜਾਂਦੇ ਹਨ। ਉੱਥੇ ਕਈ ਮਹੀਨੇ ਸੇਵਾ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਵੀ Guru Gobind Singh ਜੀ ਕੋਲ ਰਹਿ ਜਾਂਦੇ ਹਨ, ਕਿਉਂਕਿ Guru Gobind Singh ਜੀ ਆਪ ਹੀ ਆਖਦੇ ਹਨ ਕਿ ਇਹਨਾਂ ਨੂੰ ਸਾਡੇ ਕੋਲ ਛੱਡ ਦੇਵੋ। ਤਾਂ ਉੱਥੇ ਇਹਨਾਂ ਇਹਨਾਂ ਨੂੰ ਉੱਥੇ ਗੁਰਮੁਖੀ, ਫਾਰਸੀ ਤੇ ਅਰਬੀ ਭਾਸ਼ਾਵਾਂ ਦਾ ਗਿਆਨ ਦਿੱਤਾ ਜਾਂਦਾ ਹੈ। ਇਹ ਗਿਆਨ ਖੁਦ ਭਾਈ ਮਨੀ ਸਿੰਘ ਜੀ ਦਿੰਦੇ ਹਨ। ਵਿੱਦਿਆਵਾਂ ਦੇ ਨਾਲ ਸ਼ਸਤਰ ਦਾ ਗਿਆਨ ਦਾ ਵੀ ਪੂਰਾ ਅਭਿਆਸ ਇਹਨਾਂ ਨੂੰ ਕਰਵਾਇਆ ਜਾਂਦਾ ਹੈ ਤੇ ਇਹ ਪੂਰੇ ਤਰੀਕੇ ਦੇ ਨਾਲ ਸਭ ਕੁਝ ਸਿੱਖ ਜਾਂਦੇ ਹਨ। ਚੌਦਾਂ ਚੌਦਾਂ ਘੰਟੇ ਤੱਕ ਇਹ ਆਪਣੀ ਕਲਮ ਦੇ ਨਾਲ ਲਿਖਦੇ ਰਹਿੰਦੇ ਸਨ। ਜਦੋਂ Guru Gobind Singh ਜੀ ਸ਼ਿਕਾਰ 'ਤੇ ਜਾਂਦੇ ਸਨ ਤੇ ਬਾਬਾ ਦੀਪ ਸਿੰਘ ਜੀ ਨੂੰ ਵੀ ਨਾਲ ਲੈ ਕੇ ਜਾਂਦੇ ਹਨ। ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਜਦੋਂ ਚਮਕੌਰ ਦੀ ਗੜ੍ਹੀ ਦਾ ਜ਼ਿਕਰ ਹੁੰਦਾ ਹੈ ਜਾਂ ਅਨੰਦਪੁਰ ਦਾ ਕਿਲ੍ਹਾ ਛੱਡਣ ਦੀ ਗੱਲ ਹੁੰਦੀ ਹੈ, ਉਸ ਟਾਈਮ ਬਾਬਾ ਦੀਪ ਸਿੰਘ ਜੀ ਦਾ ਕਿਤੇ ਵੀ ਜ਼ਿਕਰ ਨਹੀਂ ਹੁੰਦਾ। ਇਹ ਉਸ ਟਾਈਮ ਦੀ ਗੱਲ ਹੈ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਸੀ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਗੁਰੂ ਸਾਹਿਬ ਕੋਲ ਆਉਂਦੇ ਹਨ ਤੇ ਆਗਿਆ ਮੰਗਦੇ ਹਨ, ਗੁਰੂ ਸਾਹਿਬ ਜੀ, ਅਸੀਂ ਦੀਪ ਸਿੰਘ ਨੂੰ ਘਰ ਲੈ ਕੇ ਜਾਣਾ ਹੈ ਅਤੇ ਇਸ ਦੇ ਵਿਆਹ ਦੀ ਤਿਆਰੀ ਕਰਨੀ ਹੈ। Guru Gobind Singh ਜੀ ਵੀ ਆਗਿਆ ਦੇ ਦਿੰਦੇ ਹਨ ਤੇ ਆਖਦੇ ਹਨ, ਭਾਈ ਹੁਣ ਤੁਸੀਂ ਇੱਥੇ ਨਹੀਂ ਆਉਣਾ ਤੇ ਉੱਥੇ ਰਹਿ ਕੇ ਹੀ ਸੇਵਾ ਨਿਭਾਉਣੀ ਹੈ। ਜਦੋਂ ਤੁਹਾਡੀ ਜ਼ਰੂਰਤ ਹੋਏਗੀ, ਤੁਹਾਨੂੰ ਸੱਦਾ ਭੇਜ ਦਿੱਤਾ ਜਾਏਗਾ ਤੇ ਤੁਸੀਂ ਉਦੋਂ ਆਉਣਾ ਹੈ। ਤੇ ਇਹ ਆਗਿਆ ਲੈ ਕੇ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਆਪਣੇ ਪਿੰਡ ਤੁਰ ਜਾਂਦੇ ਹਨ। ਫਿਰ ਅੱਗੇ ਸਮਾਂ ਬੀਤਦਾ ਹੈ ਤੇ ਫਿਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਅਤੇ ਫਿਰ ਚਮਕੌਰ ਦੀ ਗੜ੍ਹੀ ਦਾ ਜੰਗ, ਨਦੀ 'ਤੇ ਵਿਛੋੜਾ ਪੈਣਾ। ਉਸ ਤੋਂ ਬਾਅਦ ਜਾ ਕੇ ਗੁਰੂ ਸਾਹਿਬ ਸਾਬੋ ਕੀ ਤਲਵੰਡੀ ਰੁਕਦੇ ਹਨ ਤੇ ਬਾਬਾ ਦੀਪ ਸਿੰਘ ਜੀ ਨੂੰ ਸੁਨੇਹਾ ਭੇਜਦੇ ਹਨ। ਉੱਥੇ ਰੁਕ ਕੇ Guru Gobind Singh ਜੀ ਨੇ ਬਾਬਾ ਦੀਪ ਸਿੰਘ ਜੀ ਤੋਂ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ। ਉਹ ਬੀੜ ਲਿਖਵਾ ਕੇ ਉਸ ਤੋਂ ਬਾਅਦ Guru Gobind Singh ਜੀ ਨਾਂਦੇੜ ਨੂੰ ਤੁਰ ਜਾਂਦੇ ਹਨ ਤੇ ਉਹ ਬੀੜ ਵੀ ਨਾਲ ਲੈ ਜਾਂਦੇ ਹਨ। ਉਸ ਤੋਂ ਬਾਅਦ ਭਾਈ ਦੀਪ ਸਿੰਘ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਆਪਣੇ ਮਾਤਾ ਪਿਤਾ ਨੂੰ ਮਿਲ ਕੇ ਆਉਣਾ ਹੈ ਤੇ ਮਿਲ ਆਓ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਹੀ ਰਹਿਣਾ ਹੈ। ਤੇ ਕਮ ਸੇ ਕਮ ਤੀਹ ਸਾਲ ਤੱਕ ਬਾਬਾ ਦੀਪ ਸਿੰਘ ਜੀ ਸਾਬੋ ਕੀ ਤਲਵੰਡੀ ਰਹੇ ਤੇ ਉੱਥੇ ਉਹਨਾਂ ਨੇ ਇੱਕ ਖੂਹ ਵੀ ਬਣਾਇਆ, ਜਿੱਥੇ ਅੱਜ ਵੀ ਹੈ, ਉਹ ਖੂਹ ਨੂੰ ਸ਼ਹੀਦਾਂ ਦਾ ਖੂਹ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਚਾਰ ਬੀੜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਉੱਥੇ ਲਿਖੀਆਂ ਆਪਣੇ ਹੱਥੀਂ ਤੇ ਉਹ ਚਾਰੇ ਬੀੜਾਂ ਤਖ ਤਖਤਾਂ 'ਤੇ ਭੇਜ ਦਿੱਤੀਆਂ। ਬਾਬਾ ਦੀਪ ਸਿੰਘ ਜੀ ਚੌਦਾਂ ਚੌਦਾਂ ਘੰਟੇ ਲਿਖਦੇ ਰਹਿੰਦੇ ਸਨ। ਇੱਕ ਵਾਰ ਦੀ ਘਟਨਾ ਹੈ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਣੀ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਉਹਨਾਂ ਨੇ ਕਲਮਾਂ ਘਾੜ ਘਾੜ ਕੇ ਇੱਕ ਕੋਠਾ ਭਰ ਲਿਆ ਤੇ ਉਹ ਤੋਂ ਬਾਅਦ ਉਹਨਾਂ ਨੇ ਲਿਖਣੀ ਸ਼ੁਰੂ ਕਰ ਦਿੱਤੀ। ਜਦੋਂ ਉਹ ਇੱਕ ਕਲਮ ਨਾਲ ਲਿਖਦੇ ਸਨ ਤੇ ਥੋੜ੍ਹੀ ਜਿਹੀ ਕਲਮ ਮੋਟੀ ਹੋ ਜਾਂਦੀ ਤੇ ਉਹਨੂੰ ਸਰੋਵਰ ਦੇ ਵਿੱਚ ਤਾਰ ਦਿੰਦੇ। ਇੱਕ ਸਿੱਖ ਆ ਕੇ ਪੁੱਛਣ ਲੱਗ ਪੈਂਦਾ ਹੈ ਕਿ ਬਾਬਾ ਜੀ, ਤੁਸੀਂ ਇਸ ਕਲਮ ਨੂੰ ਦੁਬਾਰਾ ਵੀ ਤੇ ਘਾੜ ਸਕਦੇ ਹੋ, ਲੇਕਿਨ ਉਹਨਾਂ ਨੇ ਕੀ ਜਵਾਬ ਦਿੱਤਾ? ਉਹ ਆਖਣ ਲੱਗੇ, ਜੋ ਮੇਰੇ ਗੁਰੂ ਦੀ ਬਾਣੀ ਨੂੰ ਕਲਮ ਲਿਖਦੀ ਹੈ, ਮੈਂ ਉਸ ਨੂੰ ਕਿਵੇਂ ਉਹਦੇ 'ਤੇ ਚਾਕੂ ਜਾਂ ਛੁਰੀ ਚਲਾ ਸਕਦਾ ਹਾਂ। ਕਿੰਨਾ ਪਿਆਰ ਸੀ ਉਹਨਾਂ ਦਾ ਬਾਣੀ ਦੇ ਨਾਲ, ਕਿੰਨਾ ਸਤਿਕਾਰ ਕਰਦੇ ਹੋਣਗੇ ਉਹ ਬਾਣੀ ਦੇ ਨਾਲ। ਫੇਰ ਸਮਾਂ ਆ ਜਾਂਦਾ ਹੈ ਸਿੱਖਾਂ ਲਈ ਇੱਕ ਭਿਆਨਕ, ਜਦੋਂ ਅਬਦਾਲੀ ਬਹੁਤ ਆਪਣੀਆਂ ਸਕੀਮਾਂ ਪਾਸ ਕਰਨ ਤੋਂ ਬਾਅਦ ਵੀ ਜਦੋਂ ਉਹ ਸਿੱਖਾਂ ਦਾ ਕੁਛ ਨਹੀਂ ਵਿਗਾੜ ਸਕਦਾ ਤੇ ਉਹ ਇੱਕ ਪਲਾਨ ਬਣਾਉਂਦਾ ਹੈ। ਉਹ ਆਪਣੇ ਪੁੱਤਰਾਂ ਨੂੰ ਹੁਕਮ ਦਿੰਦਾ ਹੈ ਕਿ ਸ Amritsar ਦੇ ਸਰੋਵਰ ਦੇ ਵਿੱਚ ਜਾ ਕੇ ਹੱਡੀਆਂ ਅਤੇ ਗੰਦ ਮੰਦ ਪਾ ਦਿੱਤਾ ਜਾਵੇ। ਜਦੋਂ ਇਹ ਇੱਕ ਨਿਹੰਗ ਸਿੰਘ ਨੂੰ ਪਤਾ ਲੱਗਦਾ ਹੈ ਤੇ ਉਹ ਨਿਹੰਗ ਸਿੰਘ ਦਮਦਮਾ ਸਾਹਿਬ ਜਾ ਕੇ, takht Shri damdama Sahib ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਇਹ ਸੁਨੇਹਾ ਦਿੰਦਾ ਹੈ ਤਾਂ ਬਾਬਾ ਦੀਪ ਸਿੰਘ ਜੀ ਦਾ ਉਸ ਸਮੇਂ ਸਰੀਰ ਬਿਰਧ ਹੋ ਚੁੱਕਿਆ ਸੀ, ਉਮਰ ਪਝੱਤਰ ਸਾਲ ਹੋ ਚੁੱਕੀ ਸੀ। ਜਦੋਂ ਇਹ ਇੱਕ ਨਿਹੰਗ ਸਿੰਘ ਆ ਕੇ ਉਹਨਾਂ ਨੂੰ ਸੁਨੇਹਾ ਦਿੰਦਾ ਹੈ ਤਾਂ ਬਾਬਾ ਦੀਪ ਸਿੰਘ ਜੀ ਦੀਆਂ ਅੱਖਾਂ ਦੇ ਵਿੱਚ ਖੂਨ ਉਤਰ ਆਉਂਦਾ ਹੈ। ਆਪਣੀ ਕਲਮ ਨੂੰ ਇੱਕ ਥਾਂ 'ਤੇ ਧਰ ਕੇ ਉਹ ਅਠਾਰਾਂ ਸੇਰ ਦਾ ਖੰਡਾ ਚੁੱਕ ਲੈਂਦੇ ਨੇ। ਬਾਬਾ ਦੀਪ ਸਿੰਘ ਜੀ ਕੋਲ ਜਿਹੜਾ ਖੰਡਾ ਸੀ, ਉਹ ਅੱਜ ਦੇ ਟਾਈਮ ਦੇ ਵਿੱਚ ਕਿਸੇ ਜਵਾਨ ਨੂੰ ਵੀ ਚੁਕਵਾ ਦਿੱਤਾ ਜਾਵੇ ਤੇ ਉਹ ਪੰਜ ਮਿੰਟਾਂ ਤੋਂ ਜ਼ਿਆਦਾ ਨਹੀਂ ਸੀ ਚੁੱਕ ਸਕਦਾ, ਪਰ ਉਹ ਕਈ ਕਈ ਘੰਟੇ ਤੱਕ ਉਸ ਖੰਡੇ ਦੇ ਨਾਲ ਲੜਦੇ ਰਹਿੰਦੇ ਸਨ। ਪੰਜ ਸਿੰਘਾਂ ਨੂੰ ਲੈ ਕੇ ਉਹ ਉਹ Amritsar ਵੱਲ ਨੂੰ ਰਵਾਨਾ ਹੁੰਦੇ ਹਨ। ਜਾਂਦੇ ਜਾਂਦੇ ਰਾਹ ਦੇ ਵਿੱਚੋਂ ਮਾਲਵੇ ਦੇ ਕੁਛ ਪਿੰਡਾਂ ਦੇ ਵਿੱਚੋਂ ਸੰਗਤ ਨਾਲ ਰਲਦੀ ਜਾਂਦੀ ਹੈ। ਮਾਝੇ ਤੱਕ ਜਾਂਦੇ ਜਾਂਦੇ ਆਖਦੇ ਸਨ ਕਿ ਉਹਨਾਂ ਦੇ ਨਾਲ ਪੰਜ ਹਜ਼ਾਰ ਸਿੱਖ ਹੋਰ ਜੁੜ ਗਏ ਸਨ। ਮਾਝੇ ਵਿੱਚੋਂ ਵੀ ਪੰਜ ਹਜ਼ਾਰ ਸਿੱਖ ਹੋਰ ਜੁੜ ਗਏ ਸਨ। ਤਰਨ ਤਾਰਨ ਜਾ ਕੇ ਉਹਨਾਂ ਨੇ ਇੱਕ ਖੰਡੇ ਦੇ ਨਾਲ ਲਕੀਰ ਖਿੱਚ ਦਿੱਤੀ ਅਤੇ ਆਖਿਆ ਕਿ ਹੁਣ ਵੀ ਜਿਸਨੇ ਮੁੜਨਾ ਹੈ ਤੇ ਮੁੜ ਜਾਵੋ, ਮੇਰੇ ਨਾਲ ਸਿਰਫ ਉਹੀ ਆ ਸਕਦੇ ਹਨ ਜਿਨ੍ਹਾਂ ਨੇ ਆਪਣੀ ਜਾਨ ਹਥੇਲੀ 'ਤੇ ਰੱਖੀ ਹੋਵੇ ਤੇ ਜਾਨ ਕੁਰਬਾਨ ਕਰਨ ਲਈ ਤਤਪਰ ਹੋਣ। ਪਰ ਉੱਥੇ ਸਾਰੇ ਹੀ ਸਿੱਖ ਲਕੀਰ ਟੱਪ ਕੇ ਜੈਕਾਰੇ ਲਾਉਂਦੇ ਅੱਗੇ ਨੂੰ ਵਧ ਜਾਂਦੇ ਹਨ। ਇਹ ਖ਼ਬਰ ਤੈਮੂਰ ਅਤੇ ਜਹਾਰ ਖਾਨ ਕੋਲ ਪਹੁੰਚਦੀ ਹੈ, ਜੋ ਕਿ ਅਬਦਾਲੀ ਦੇ ਪੁੱਤਰ ਸਨ। ਉਹ ਵੀ ਅੱਗੋਂ ਤੀਹ ਹਜ਼ਾਰ ਦੀ ਫੌਜ ਲੈ ਕੇ ਬਾਬਾ ਜੀ ਨਾਲ ਲੜਨ ਤੁਰ ਪੈਂਦੇ ਹਨ। ਜਦੋਂ ਦੋਨਾਂ ਫੌਜਾਂ ਦਾ ਆਹਮਣਾ ਸਾਹਮਣਾ ਹੁੰਦਾ ਹੈ ਤਾਂ ਸਿੱਖਾਂ ਨੂੰ ਇੰਨਾ ਗੁੱਸਾ ਸੀ ਉਹਨਾਂ 'ਤੇ ਹੋਈ ਬੇਅਦਬੀ ਦਾ, ਉਹ ਇਹੋ ਜਿਹੇ ਢੰਗ ਨਾਲ ਲੜੇ ਕਿ ਅਫਗਾਨਾਂ ਨੂੰ ਭਾਜੜਾਂ ਪਾ ਦਿੱਤੀਆਂ। ਜਦੋਂ ਅਫਗਾਨ ਭੱਜਣ ਲੱਗ ਪਏ ਤਾਂ ਉਹਨਾਂ ਦਾ ਜਿਹੜਾ ਤੈਮੂਰ ਸੀ, ਉਸੇ ਨੇ ਆਪਣੇ ਹੀ ਕੁਛ ਸਿਪਾਹੀਆਂ ਦਾ ਗਾਟਾ ਲਾਹੁਣਾ ਸ਼ੁਰੂ ਕਰ ਦਿੱਤਾ। ਉਹ ਆਖਣ ਲੱਗਾ ਕਿ ਤੁਸੀਂ ਮੈਦਾਨ ਦੇ ਵਿੱਚ ਰੁਕੋ, ਤੁਸੀਂ ਭੱਜ ਕਿਉਂ ਰਹੇ ਹੋ? ਜੇ ਤੁਸੀਂ ਭੱਜੇ ਤਾਂ ਤੁਹਾਨੂੰ ਮੈਂ ਮਾਰਾਂਗਾ। ਇੰਨੇ ਚਿਰ 'ਚ ਪਿੱਛੋਂ ਇੱਕ ਟੁਕੜੀ ਨਵੀਂ ਆ ਜਾਂਦੀ ਹੈ ਅਫਗਾਨਾਂ ਦੀ। ਅਫਗਾਨ ਫਿਰ ਉੱਥੇ ਰੁਕ ਜਾਂਦੇ ਹਨ ਅਤੇ ਲੜਾਈ ਕਰਨ ਲੱਗ ਪੈਂਦੇ ਹਨ। ਇੱਕ ਅਫਗਾਨਾਂ ਦਾ ਜਰਨੈਲ ਜਮਾਲ ਖਾਨ, ਜਿਹਦਾ ਮੁਕਾਬਲਾ ਬਾਬਾ ਦੀਪ ਸਿੰਘ ਜੀ ਦੇ ਨਾਲ ਹੋ ਰਿਹਾ ਸੀ, ਉਹ ਪੈਂਤੀਆਂ ਛੱਤੀਆਂ ਸਾਲਾਂ ਦਾ ਸੀ ਤੇ ਬਾਬਾ ਦੀਪ ਸਿੰਘ ਜੀ ਇੱਧਰ ਬਜ਼ੁਰਗ ਉਮਰ ਦੇ ਵਿੱਚ ਪਚੱਤਰ ਸਾਲ ਦਾ ਆਪਣਾ ਖੰਡਾ ਵਾਹ ਰਹੇ ਸਨ। ਇੱਕ ਇਹੋ ਜਿਹਾ ਆਹਮਣੇ ਸਾਹਮਣੇ ਦਾ ਵਾਰ ਆਉਂਦਾ ਹੈ ਕਿ ਦੋਨਾਂ ਦੀ ਧੌਣ ਧੜ ਤੋਂ ਅਲੱਗ ਹੋ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਇੱਕ ਹੱਥ 'ਤੇ ਧੜ ਤੇ ਦੂਜੇ ਹੱਥ ਵਿੱਚ ਖੰਡਾ ਵਾਹੁੰਦੇ ਹੋਏ, ਬੈਰੀਆਂ ਦਾ ਨਾਸ ਕਰਦੇ ਹੋਏ ਸ਼੍ਰੀ ਹਰਿਮੰਦਰ ਸਾਹਿਬ ਦੇ ਕਰਮਾਂ ਦੇ ਵਿੱਚ ਜਾ ਕੇ ਆਪਣੇ ਸ਼ੀਸ਼ ਨੂੰ ਰੱਖ ਦਿੰਦੇ ਹਨ ਤੇ ਆਪਣਾ ਕੀਤਾ ਹੋਇਆ ਪ੍ਰਣ ਨੂੰ ਪੂਰਾ ਕਰਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸਾਂ ਕਿ ਸ਼੍ਰੀ Guru Gobind Singh ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਗੁਰੂ Guru Gobind Singh ਜੀ ਦੇ ਨਾਲ ਬਾਬਾ ਦੀਪ ਸਿੰਘ ਜੀ ਨਹੀਂ ਸਨ। ਹੋ ਸਕਦਾ ਸੀ ਕਿ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਜੰਗ ਹੁੰਦੀ ਤੇ ਬਾਬਾ ਦੀਪ ਸਿੰਘ ਜੀ ਉਦੋਂ ਸ਼ਹੀਦ ਹੋ ਜਾਂਦੇ ਜਾਂ ਸਰਸਾ ਨਦੀ 'ਤੇ ਸ਼ਹੀਦ ਹੋ ਜਾਂਦੇ। Guru Gobind Singh ਜੀ ਨੂੰ ਇਹ ਪਤਾ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਉਹਨਾਂ ਦੇ ਘਰ ਭੇਜ ਦਿੱਤਾ। ਉਹਨਾਂ ਨੂੰ ਪਤਾ ਸੀ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਜਰਨੈਲਾਂ ਦੀ ਬਹੁਤ ਜ਼ਰੂਰਤ ਹੈ, ਲੋੜ ਅੱਗੇ ਵੀ ਪੈ ਸਕਦੀ ਹੈ। ਇਸੇ ਕਰਕੇ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਚੁਣਿਆ। ਅਗਰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਲਾਈਕ ਨਹੀਂ ਕਰਦੇ ਤੇ ਪਲੀਜ਼ ਲਾਈਕ ਕਰਕੇ ਜ਼ਰੂਰ ਜਾਇਆ ਕਰੋ। ਆਪਣੇ ਰਿਸ਼ਤੇਦਾਰਾਂ ਨੂੰ, ਰਿਲੇਟਿਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਅਸੀਂ ਵੀ ਮੋਟੀਵੇਟ ਹੋ ਸਕੀਏ ਤੇ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਧੰਨਵਾਦ।